ਦੇਖੋ, ਆਹ ਹੈ ਖੂਨ ਪਸੀਨੇ ਦੀ ਮਿਹਨਤ ਦੀ ਕਮਾਈ। ਇਹ ਮਿੱਟੀ ਸਾਰੀ ਸਿਰਾਂ ਤੇ ਜਾਊ ਭਾਈ?
ਹਾਂ ਜੀ, ਹਾਂ।
ਦੇਖੋ ਕਿੰਨੀ ਗਰਮੀ ਹੈ, ਇਹ ਹੈ ਕਮਾਈ। ਖੂਨ ਪਸੀਨੇ ਦੀ ਮਿਹਨਤ ਹੈ, ਇਹ ਮਿਹਨਤ ਦੀ ਕਮਾਈ ਹੈ। ਕੋਈ ਪੱਖਾ ਨਹੀਂ ਲੱਗਿਆ, ਕੋਈ ਹੋਰ ਨਹੀਂ, ਧੁੱਪੇ ਕੰਮ ਕਰਨਾ ਸਾਰਾ। ਦੇਖੋ, ਹੋਰ ਦਿਖਾਉਣੇ ਤੁਹਾਨੂੰ ਮਿੱਟੀ ਦਾ ਕਿੱਡਾ ਢੇਰ ਹੈ, ਸਾਰਾ ਸਿਰ 'ਤੇ ਹੀ ਚੱਕਣਾ। ਦੇਖੋ ਕਿੱਡਾ ਢੇਰ ਹੈ, ਸਾਰਾ ਸਿਰ 'ਤੇ ਜਾਊਗਾ ਇਹ। ਉਧਰੋਂ ਆਉਂਦਾ ਵਿਚਾਰਾ ਇੱਕ ਰੇਹੜੀ ਲਈ, ਉਹ ਰੋੜੀਆਂ ਭਰ ਭਰ ਲਿਆਉਂਦਾ। ਉਹ ਵੀ ਰੋੜੀ ਲਿਆਉਂਦਾ ਗੱਡੀ ਭਰ ਕੇ। ਇਹਦੇ 'ਚ ਆਊ ਰੋੜੀ। ਦੇਖੋ ਕਿੱਡਾ ਢੇਰ ਹੈ ਮਿੱਟੀ ਦਾ, ਸਾਰਾ ਸਿਰ 'ਤੇ ਢੋਣਾ ਹੈ, ਅੰਦਰ ਭਰਤ ਪਾਉਣੀ ਹੈ। ਇਹਨੂੰ ਕਹਿੰਦੇ ਨੇ ਬਾਈ ਖੂਨ ਪਸੀਨੇ ਦੀ ਕਮਾਈ। ਪੱਖੇ ਥੱਲੇ ਤਾਂ ਹਰ ਇੱਕ ਬਹਿ ਕੇ ਕੰਮ ਕਰ ਲੈਂਦਾ, ਪਰ ਆਹ ਦੇਖੋ ਜਿਹੜੇ ਧੁੱਪ 'ਚ ਕਰ ਰਹੇ ਨੇ ਕੰਮ। ਆਹ ਦੇਖੋ, ਇੱਥੇ ਸਾਰੀ ਮਿੱਟੀ ਅੰਦਰ ਡੇਗਣੀ ਹੈ, ਇਹ ਸਿਰ 'ਤੇ ਆ ਮਿੱਟੀ ਡਿੱਗੂਗੀ ਸਾਰੀ। ਉਹ ਤੋਂ ਬਾਅਦ ਇੱਕ ਰੋੜੀ ਲਾ ਰਿਹਾ, ਸਾਰੀ ਸਿਰ 'ਤੇ ਢੋਈ ਜਾਊਗੀ। ਦੇਖ ਲਓ ਵੀ ਕਿੰਨੀ ਮਿਹਨਤ ਹੈ। ਆਹ ਮਿੱਟੀ ਖਾਣ ਵਾਲਾ ਵੀ ਆ ਗਿਆ ਵਿੱਚ। ਮਿੱਟੀ ਚੱਕ, ਬੱਠਲ ਚੱਕ, ਖਾਣ ਤੇ ਨਾ ਜ਼ੋਰ ਲਾ।